ਮਿੱਤਰ ਨਮਸਤੇ। ਓਏ, ਤੂੰ ਇੰਨੀ ਜਲਦੀ ਕਿੱਥੇ ਜਾ ਰਿਹਾ ਹੈ? ਇੱਥੇ ਆ ਅਤੇ ਸਾਡੇ ਨਾਲ ਬੈਠ ਅਤੇ ਸਾਡੇ ਨਾਲ ਮੇਜ਼ 'ਤੇ ਬਹਿ ਕੇ ਕੁਝ ਖਾ।
ਨਮਸਤੇ ਮੇਰੇ ਨਵੇਂ ਗਵਾਂਢੀਓ। ਮੈਂ ਚਾਹੁੰਦਾ ਤੇ ਸੀ ਕਿ ਤੁਹਾਡੇ ਸਾਰਿਆਂ ਨਾਲ ਆਵਾਂ ਅਤੇ ਤੁਹਾਡੇ ਸਾਰਿਆਂ ਨਾਲ ਮਿਲਾਂ, ਪਰ ਮੈਨੂੰ ਇੱਕ ਸਭਾ ਵਿੱਚ ਜਲਦੀ ਜਾਣਾ ਹੈ।
ਓਏ, ਇਹ ਠੀਕ ਨਹੀਂ ਹੈ। ਜਿਸ ਤੋਂ ਪਹਿਲਾਂ ਕਿ ਤੂੰ ਜਾਣੇ, ਮੈਂ ਤੇਰੇ ਤੋਂ ਪੁੱਛਣਾ ਚਾਹੁੰਦਾ ਹਾਂ। ਮੈਂ ਧਿਆਨ ਦਿੱਤਾ ਹੈ ਕਿ ਤੂੰ ਅੱਜ ਨਵੇਂ ਕੱਪੜੇ ਪਾਏ ਹੋਏ ਹਨ। ਇਹ ਕੱਪੜੇ ਬੜੇ ਮਹਿੰਗੇ ਵਿਖ ਰਹੇ ਨੇ। ਤੈਨੂੰ ਇਹੋ ਜਿਹੇ ਕੱਪੜੇ ਖਰੀਦਣ ਵਾਸਤੇ ਪੈਸੇ ਕਿੱਥੋਂ ਮਿਲੇ?
ਓਹ, ਇਹ ਕੱਪੜੇ? ਹਾਂ, ਮੈਂ ਤੈਨੂੰ ਦੱਸਦਾ ਹਾਂ ਕਿ ਕਿਉਂ ਕਿਉਂ ਮੇਰੇ ਕੋਲ ਇਹ ਨਵੇਂ ਕੱਪੜੇ ਹਨ ਅਤੇ ਕਿੱਥੇ ਇੰਨੀ ਛੇਤੀ ਛੇਤੀ ਜਾ ਰਿਹਾ ਹਾਂ। ਕੁਝ ਸਾਲ ਪਹਿਲਾਂ ਯੀਸ਼ੂ ਦੇ ਚੇਲੇ ਪਤਰਸ ਨੇ ਪਿੰਡ ਦਾ ਸਫ਼ਰ ਕੀਤਾ। ਉਹ ਲੁੱਦਾ ਨਾਮ ਦੀ ਥਾਂ ਦੇ ਇੱਕ ਅਰਾਧਨਾਲਿਆ 'ਚ ਗਿਆ। ਇਸੇ ਦੌਰਾਨ ਯਾਫਾ ਨਾਂ ਦੀ ਇੱਕ ਥਾਂ 'ਚ ਤਬੀਤਾ ਨਾਮ ਦੀ ਇੱਕ ਜਨਾਨੀ ਸੀ, ਜਿਹੜੇ ਯੀਸ਼ੂ ਦੇ ਪਿੱਛੇ ਚੱਲਣ ਵਾਲੀ ਅਤੇ ਜੋ ਹਮੇਸ਼ਾ ਭਲੇ ਕੰਮ ਕਰਦੀ ਸੀ ਅਤੇ ਗਰੀਬਾਂ ਦੀ ਮਦਦ ਵੀ ਕਰਦੀ ਸੀ। ਜਿਸ ਵੇਲੇ ਪਤਰਸ ਸਫ਼ਰ 'ਚ ਸੀ, ਉਸੇ ਦੌਰਾਨ ਤਬੀਤਾ ਬਿਮਾਰ ਹੋਈ ਅਤੇ ਮਰ ਗਈ। ਉਸ ਦੇ ਮਰੇ ਸਰੀਰ ਨੂੰ ਨਵਾਇਆ ਗਿਆ ਅਤੇ ਉਹਨੂੰ ਦਫਨਾਉਣ ਦੀ ਤਿਆਰੀ ਲਈ ਉੱਪਰ ਅਟੇਰ ਦੀ ਇੱਕ ਕਮਰੇ ਵਿੱਚ ਰੱਖ ਦਿੱਤਾ। ਲੁੱਦਾ ਨਗਰ ਯਾਫਾ ਦੇ ਕੋਲ ਹੈ। ਇਸ ਲਈ ਜਦੋਂ ਯੀਸ਼ੂ ਦੇ ਚੇਲਿਆਂ ਨੇ ਸੁਣਿਆ ਕਿ ਪਤਰਸ ਲੁੱਦਾ ਵਿੱਚ ਹੈ, ਤੇ ਉਹਨਾਂ ਨੇ ਦੋ ਮਨੁੱਖਾਂ ਨੂੰ ਉਸ ਦੇ ਕੋਲ ਘੱਲਿਆ ਅਤੇ ਉਹਨਾਂ ਨੇ ਪਤਰਸ ਤੋਂ ਬੇਨਤੀ ਕੀਤੀ,
ਪਤਰਸ, ਮਿਹਰਬਾਨੀ ਨਾਲ, ਕੀ ਤੁਸੀਂ ਕਿਰਪਾ ਕਰਕੇ ਸਾਡੇ ਨਾਲ ਯਾਫਾ ਚੱਲੋਗੇ?
ਪਤਰਸ ਉਹਨਾਂ ਲੋਕਾਂ ਨਾਲ ਗਿਆ। ਜਦੋਂ ਪਤਰਸ ਉੱਥੇ ਪੁੱਜਾ ਤਾਂ ਉਸ ਨੇ ਉੱਪਰ ਵਾਲੇ ਕਮਰੇ ਵਿੱਚ ਲਿਜਾਇਆ ਗਿਆ। ਸਾਰੀਆਂ ਵਿਧਵਾਵਾਂ ਪਤਰਸ ਦੇ ਚਾਰੋਂ ਪਾਸੋਂ ਖੜੀਆਂ ਹੋ ਗਈਆਂ। ਉਹ ਰੋ ਰਹੀਆਂ ਸੀ। ਉਹਨਾਂ ਨੇ ਪਤਰਸ ਨੂੰ ਨਵੇਂ ਕੱਪੜੇ ਵਿਖਾਏ ਜਿਨ੍ਹਾਂ ਨੂੰ ਤਬੀਤਾ ਨੇ ਉਹਨਾਂ ਲਈ ਉਸ ਵੇਲੇ ਬਣਾਇਆ ਸੀ ਜਦੋਂ ਉਹ ਜਿੰਦਾ ਸੀ।
ਉਹ ਬੜੀ ਸੁਚੱਜੀ ਅਤੇ ਭਲੀ ਜਨਾਨੀ ਸੀ।
ਇਹਨਾਂ ਕੱਪੜਿਆਂ ਨੂੰ ਵੇਖੋ ਜਿਹੜੇ ਉਸਨੇ ਸਾਡੇ ਲਈ ਬਣਾਏ ਸੀ। ਉਹ ਬੜੀ ਚੰਗੀ ਸੀ।
ਪਤਰਸ ਨੇ ਉਹਨਾਂ ਸਾਰਿਆਂ ਨੂੰ ਉਸ ਕਮਰੇ ਚੋਂ ਬਾਹਰ ਕੱਢ ਦਿੱਤਾ ਅਤੇ ਫਿਰ ਉਹ ਆਪਣੇ ਗੋਡਿਆਂ ਭਾਰ ਬੈਠਿਆ ਅਤੇ ਪ੍ਰਾਰਥਨਾ ਕੀਤੀ। ਫਿਰ ਤਬੀਤਾ ਵੱਲ ਘੁੰਮ ਕੇ ਬੋਲਿਆ,
ਹੇ ਤਬੀਤਾ, ਉੱਠ।
ਤਬੀਤਾ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਅਤੇ ਪਤਰਸ ਨੂੰ ਵੇਖ ਕੇ ਉੱਠ ਬੈਠੀ। ਪਤਰਸ ਨੇ ਤਬੀਤਾ ਨੂੰ ਆਪਣੇ ਹੱਥ ਨਾਲ ਫੜਿਆ ਅਤੇ ਪੈਰਾਂ ਉੱਤੇ ਖੜ੍ਹੇ ਹੋਣ ਵਿੱਚ ਮਦਦ ਕੀਤੀ ਅਤੇ ਫਿਰ ਉਸਨੇ ਉਹਨਾਂ ਵਿਸ਼ਵਾਸੀਆਂ ਅਤੇ ਵਿਧਵਾਵਾਂ ਨੂੰ ਅੰਦਰ ਬੁਲਾਇਆ ਜਿਨ੍ਹਾਂ ਨੂੰ ਉਹਨੇ ਕਮਰੇ ਤੋਂ ਬਾਹਰ ਭੇਜ ਦਿੱਤਾ ਸੀ ਅਤੇ ਜਿਉਂਦੀ ਤਬੀਤਾ ਨੂੰ ਉਹਨਾਂ ਨੂੰ ਸੌਂਪ ਦਿੱਤਾ। ਪਤਰਸ ਕੁਝ ਵੇਲੇ ਤੱਕ ਸ਼ਮੌਨ ਨਾਮ ਦੇ ਚਮੜੇ ਦੇ ਕੰਮ ਕਰਨ ਵਾਲੇ ਦੇ ਨਾਲ ਯਾਫਾ ਵਿੱਚ ਰੁਕਿਆ।
ਤੇਰੀ ਕਹਾਣੀ ਸਾਡੇ ਸਾਰਿਆਂ ਲਈ ਇੰਨੀ ਹੈਰਾਨੀਜਨਕ ਪ੍ਰਤੀਤ ਹੁੰਦੀ ਹੈ ਕਿ ਇਸ ਉੱਤੇ ਵਿਸ਼ਵਾਸ ਨਹੀਂ ਹੁੰਦਾ। ਤੂੰ ਕਿਵੇਂ ਜਾਣਦਾ ਹੈ?
ਇਹ ਤਬੀਤਾ ਮਰਿਆਂ ਚੋਂ ਫੇਰ ਜਿੰਦਾ ਹੋ ਗਈ?
ਮੇਰੇ ਪਿਆਰੇ ਮਿੱਤਰੋ, ਮੈਂ ਜਾਣਦਾ ਹਾਂ ਕਿ ਇਹ ਕਹਾਣੀ ਸੱਚ ਹੈ, ਕਿਉਂ ਜੋ ਮੈਂ ਹੀ ਉਹ ਮਨੁੱਖ ਹਾਂ, ਮੇਰੇ ਕਹਿਣ ਦਾ ਮਤਲਬ ਹੈ ਕਿ ਮੈਂ ਉਹਨਾਂ ਦੋ ਮਨੁੱਖਾਂ ਵਿੱਚੋਂ ਇੱਕ ਹਾਂ ਜਿਨ੍ਹਾਂ ਨੂੰ ਪਤਰਸ ਨੂੰ ਬੁਲਾਉਣ ਲੁੱਦਾ ਭੇਜਿਆ ਗਿਆ ਸੀ। ਜਿਵੇਂ ਪਰਮੇਸ਼ਵਰ ਨੇ ਯੀਸ਼ੂ ਨੂੰ ਜਿਵਾਲਿਆ, ਉਂਝ ਹੀ ਪਤਰਸ ਨੇ ਪਰਮੇਸ਼ਵਰ ਦੇ ਸਮਰਥ ਨਾਲ ਤਬੀਤਾ ਨੂੰ ਜਿਵਾਲਿਆ। ਅਤੇ ਜਿਹੜੇ ਨਵੇਂ ਕੱਪੜੇ ਮੈਂ ਪਾਏ ਹੋਏ ਹਨ, ਉਹ ਮੈਨੂੰ ਤਬੀਤਾ ਨੇ ਹੀ ਦਿੱਤੇ ਸੀ। <laughs> ਅਤੇ ਹੁਣੇ ਇਸ ਵੇਲੇ ਮੈਂ ਸ਼ਮੌਨ ਦੇ ਘਰ ਜਾ ਰਿਹਾ ਹਾਂ। ਤਬੀਤਾ ਵੀ ਉੱਥੇ ਹੀ ਆ ਰਹੀ ਹੈ, ਜਿੱਥੇ ਅਸੀਂ ਸਾਰੇ ਮਿਲ ਕੇ ਪਰਮੇਸ਼ਵਰ ਦੀ ਆਰਾਧਨਾ ਕਰਾਂਗੇ।
ਮੇਰੇ ਮਿੱਤਰ, ਕਿਰਪਾ ਰੁਕ ਅਤੇ ਅਸੀਂ ਵੀ ਤੁਹਾਡੇ ਨਾਲ ਚੱਲਦੇ ਹਾਂ। ਅਸੀਂ ਤਬੀਤਾ ਨਾਲ ਮਿਲਣਾ ਚਾਹੁੰਦੇ ਹਾਂ ਅਤੇ ਯੀਸ਼ੂ ਦੇ ਬਾਰੇ ਹੋਰ ਜ਼ਿਆਦਾ ਸੁਣਨਾ ਚਾਹੁੰਦੇ ਹਾਂ। ਪਤਰਸ, ਜਿਸਨੇ ਇਹ ਚਮਤਕਾਰ ਕੀਤਾ, ਉਸ ਦੇ ਬਾਰੇ ਵਿੱਚ ਹੋਰ ਜ਼ਿਆਦਾ ਜਾਣਨਾ ਚਾਹੁੰਦੇ ਹਾਂ।